ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ ਹਾਂ ਤੁਹਾਡਾ ਦੋਸਤ ਬੋਬੀ ਕਲੇਰ। ਤਾਂ ਦੋਸਤੋ, ਅੱਜ ਅਸੀਂ ਬਣਾਵਾਂਗੇ ਪੰਜਾਬੀ ਕੜ੍ਹੀ। ਪੰਜਾਬੀ ਕੜ੍ਹੀ ਅਸੀਂ ਵੇਖੋ ਅੱਧੇ ਘੰਟੇ ਦੇ ਵਿੱਚ ਬਣਾ ਦੇਣੀ ਆ। ਤਾਂ ਤੁਸੀਂ ਵੀ ਮੇਰੇ ਨਾਲ ਆਓ ਤੇ ਕਰੀਏ ਆਪਾਂ ਰੈਸਪੀ ਸ਼ੁਰੂ। ਆਲੂ ਪਿਆਜ਼ ਤੇ ਮੈਂ ਕੱਟ ਲਿੱਤੇ ਨੇ, ਬਾਕੀ ਹੁਣ ਵੇਸਣ ਰਿੜਕਣਾ ਹੈ, ਉਹ ਤਾਂ ਆਪਾਂ ਕਰਦੇ ਹਾਂ ਸ਼ੁਰੂਆਤ। ਬਹੁਤ ਮਸ਼ਹੂਰ ਰੈਸਪੀ ਹੈ ਪੰਜਾਬ ਦੀ, ਮਿਸ ਨਾ ਕਰਿਓ, ਮੈਂ ਫੇਰ ਕਹਿ ਰਿਹਾ। ਸੋ ਜਿਸ ਪਤੀਲੇ 'ਚ ਅਸੀਂ ਕੜ੍ਹੀ ਬਣਾਉਣੀ ਹੈ, ਉਹਦੇ ਵਿੱਚ ਆਪਾਂ ਦਹੀਂ ਪਾਵਾਂਗੇ ਇੱਕ ਕੌਲੀ। ਫਿਰ ਆਪਾਂ 200 ਗ੍ਰਾਮ ਵੇਸਣ ਲਵਾਂਗੇ। ਵੇਸਣ ਛਾਣ ਕੇ ਲੈਣਾ ਹੈ। ਛਾਣਨਾ ਤਾਂ ਕਰਕੇ ਹੈ ਕਿਉਂਕਿ ਛਾਣਨ ਨਾਲ ਇਹ ਹੋਊਗਾ, ਬਰੀਕ ਪਾਊਡਰ ਵਾਂਗੂ ਬਣ ਜਾਏਗਾ ਵੇਸਣ, ਵਿੱਚੋਂ ਜਿੰਨੀਆਂ ਵੀ ਗੁਠਲੀਆਂ ਹੁੰਦੀਆਂ ਦੂਰ ਹੋ ਜਾਣਗੀਆਂ, ਨਹੀਂ ਤਾਂ ਕੜ੍ਹੀ ਵਿੱਚ ਵੀ ਫਿਰ ਗੁਠਲੀਆਂ ਆਉਂਦੀਆਂ ਰਹਿੰਦੀਆਂ। ਬਾਅਦ 'ਚੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਤਕਰੀਬਨ 4 ਗਲਾਸ ਪਾਣੀ ਪਾਵਾਂਗੇ। ਤੁਸੀਂ ਸਟੀਲ ਦੀ ਗਲਾਸ ਦੇ ਮਦਦ ਨਾਲ ਪਾ ਲਿਓ, ਮੈਂ ਤੇ ਕੌਲੀ ਨਾਲ ਪਾਣੀ ਪਾ ਰਿਹਾ। ਪਾਣੀ ਤੁਸੀਂ ਗਰਮ ਦੀ ਵਰਤੋਂ ਕਰਿਓ, ਕਿਉਂਕਿ ਅੱਜ ਕੱਲ੍ਹ ਸਰਦੀ ਦਾ ਮਹੀਨਾ ਹੈ, ਦਸੰਬਰ ਦਾ ਮਹੀਨਾ ਚੱਲ ਰਿਹਾ, ਇਸ ਕਰਕੇ ਤੁਸੀਂ ਪਾਣੀ ਜਿਹੜਾ ਹੈਗਾ ਤਕਰੀਬਨ ਕੋਸਾ ਜਿਹਾ ਲਿਓ। ਕੋਸੇ ਪਾਣੀ ਨਾਲ ਕੜ੍ਹੀ ਬਹੁਤ ਵਧੀਆ ਬਣਦੀ ਹੈ। ਉਸ ਤੋਂ ਬਾਅਦ ਤੁਸੀਂ ਪੌਣਾ ਚਮਚਾ ਹਲਦੀ ਦਾ ਪਾ ਕੇ ਉਹ ਵੀ ਚੰਗੀ ਤਰ੍ਹਾਂ ਮਿਕਸ ਕਰ ਦਿਓ। ਫਿਰ ਮੈਂ ਇਹਨਾਂ ਨੂੰ ਹੁਣ ਹੈਂਡ ਬਲੈਂਡਰ ਦੀ ਮਦਦ ਨਾਲ ਚੰਗੀ ਤਰ੍ਹਾਂ ਇਹਨੂੰ ਰਿੜਕ ਦੇਵਾਂਗਾ। ਆਹੋ, ਕੜ੍ਹੀ ਦੀ ਲੱਸੀ ਤਿਆਰ ਹੋ ਗਈ ਹੈ। ਦੋਸਤੋ, ਕੜ੍ਹੀ ਜਿਹੜੀ ਹੁੰਦੀ ਆ ਪੰਜਾਬ ਦੀ ਬਹੁਤ ਹੀ ਮਸ਼ਹੂਰ ਡਿਸ਼ ਹੈਗੀ ਆ। ਲੋਕੀ ਕੜ੍ਹੀ ਖਾਂਦੇ ਆ ਪੰਜਾਬ ਦੀ ਤੇ ਉਂਗਲੀਆਂ ਤੱਕ ਚੱਟ ਜਾਂਦੇ ਆ। ਤਾਂ ਦੋਸਤੋ, ਇਸ ਕਰਕੇ ਅਸੀਂ ਹੁਣ ਬਣਾਉਣ ਲੱਗੇ ਆ ਕੜ੍ਹੀ, ਬਸ ਕਰਨ ਲੱਗੇ ਆ ਸ਼ੁਰੂ। ਚਲੋ ਤੁਸੀਂ ਮੇਰੇ ਨਾਲ ਰੈਸਪੀ ਨੂੰ ਫੋਲੋ ਕਰੋ। ਹੁਣ ਆਪਾਂ ਇਹਨੂੰ ਗੈਸ ਦੇ ਉੱਪਰ ਧਰ ਦੇਵਾਂਗੇ। ਜਦੋਂ ਇਹਨੂੰ ਗੈਸ 'ਤੇ ਧਰਨਾ, ਇਹਦਾ ਪੂਰਾ ਖਿਆਲ ਰੱਖਣਾ ਹੈ। ਇਹਦੇ ਵਿੱਚ ਆਪਾਂ ਨਮਕ ਨਹੀਂ ਪਾਉਣਾ। ਨਮਕ ਪਾਉਣ ਨਾਲ ਇਹ ਹੁੰਦਾ, ਨਹੀਂ ਤਾਂ ਕੜ੍ਹੀ ਫਿਰ ਉਛਲਦੀ ਆ ਤਾਜ਼ੀ ਤਾਜ਼ੀ, ਜਦੋਂ ਆਪਾਂ ਧਰਦੇ ਹਾਂ ਨਾਲ ਹੀ ਉਛਲਣਾ ਚਾਲੂ ਕਰ ਦਿੰਦੀ ਹੈ। ਸੇਕ ਆਪਾਂ ਘੱਟ ਰੱਖਾਂਗੇ ਅਤੇ ਕੜ੍ਹੀ ਨੂੰ ਨਾਲ ਨਾਲ ਹਿਲਾਉਂਦੇ ਰਵਾਂਗੇ। ਤਾਂ ਦੋਸਤੋ, ਮੈਨੂੰ ਪਾਣੀ ਥੋੜ੍ਹਾ ਘੱਟ ਲੱਗਦਾ ਹੈ, ਪਾਣੀ ਫਿਰ ਮੈਂ ਇੱਕ ਕੌਲੀ ਹੋਰ ਪਾਈ ਹੈ ਪਾਣੀ ਦੀ। ਉਸ ਤੋਂ ਬਾਅਦ ਜਦੋਂ ਕੜ੍ਹੀ ਰਿੱਝਣ ਲੱਗ ਪਏ ਤੇਜ਼, ਉਹਦੇ ਵਿੱਚ ਆਪਾਂ ਦੇਸੀ ਘਿਓ ਦੇ 2 ਚਮਚੇ ਪਾਵਾਂਗੇ। ਦੇਸੀ ਘਿਓ ਪਾਉਣ ਨਾਲ ਵੀ ਕੜ੍ਹੀ ਜਿਹੜੀ ਉਬਲਦੀ ਘੱਟ ਆ, ਇਹ ਮੈਨੂੰ ਮੰਮੀ ਨੇ ਦੱਸੀ ਸੀ ਗੱਲ। ਤਾਂ ਦੋਸਤੋ, ਇਹਦੇ ਵਿੱਚ ਹੁਣ ਵੇਖੋ ਕੜ੍ਹੀ ਰਿੱਝ ਰਹੀ ਆ, ਆਪਾਂ ਇਹਦੇ ਵਿੱਚ ਥੋੜ੍ਹੀ ਲਾਲ ਮਿਰਚ ਪਾ ਦੇਵਾਂਗੇ, ਥੋੜ੍ਹੀ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾ ਦੇਵਾਂਗੇ।
ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤਾਂ ਦੋਸਤੋ, ਆਹ ਥੋੜ੍ਹੇ ਜਿਹੇ ਆਲੂ ਆ, ਆਲੂ ਮੈਂ ਜ਼ਿਆਦਾ ਨਹੀਂ ਪਾਉਣੇ ਕਿਉਂਕਿ ਮੈਂ ਪਕੌੜੇ ਵੀ ਪਾ ਰਿਹਾ ਕੜ੍ਹੀ 'ਚ। ਅਤੇ ਆਹ ਇਮਲੀ ਦਾ ਪਲਪ ਹੈਗਾ, ਇਮਲੀ ਦੇ ਪਲਪ ਦਾ ਥੋੜ੍ਹਾ ਪਾਣੀ ਬਣਾ ਕੇ ਮਿਕਸ ਕਰਕੇ ਉਹ ਮੈਂ ਵਿੱਚ ਪਾ ਦਿੱਤਾ।
ਦੋਸਤੋ, ਜਦੋਂ ਆਪਾਂ ਕੜ੍ਹੀ ਬਣਾਉਂਦੇ ਹਾਂ, ਆਪਾਂ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਣਾ ਹੈ ਕਿ ਜਦੋਂ ਆਪਾਂ ਕੜ੍ਹੀ ਨੂੰ ਗੈਸ ਦੇ ਉੱਪਰ ਧਰਨਾ ਨਾ, ਵੇਸਣ ਤੇ ਜਾਂ ਦਹੀਂ ਵਗੈਰਾ ਰਿੜਕ ਕੇ, ਉਦੋਂ ਇਹਦੇ ਵਿੱਚ ਆਪਾਂ ਲੂਣ ਨਹੀਂ ਪਾਉਣਾ। ਲੂਣ ਪਾਉਣ ਨਾਲ ਇਹ ਹੁੰਦਾ ਹੈ ਕੜ੍ਹੀ ਕਿਸੇ ਵੇਲੇ ਉਬਾਲੇ ਖਾ ਕੇ ਬਾਹਰ ਆ ਜਾਂਦੀ ਹੈ। ਇਸ ਕਰਕੇ ਲੂਣ ਆਪਾਂ ਉਦੋਂ ਪਾਉਣਾ ਹੈ ਜਦੋਂ ਕੜ੍ਹੀ ਨੂੰ ਤਕਰੀਬਨ ਅੱਧਾ ਪੌਣਾ ਘੰਟਾ ਗੈਸ ਦੇ ਉੱਪਰ ਹੋ ਜੇ, ਕੜ੍ਹੀ ਬਿਲਕੁਲ ਬਣਨ 'ਤੇ ਬਿਲਕੁਲ ਮਤਲਬ ਨੇੜੇ ਆ ਜੇ, ਉਦੋਂ ਆਪਾਂ ਵਿੱਚ ਇਹਦੇ ਨਮਕ ਪਾਉਣਾ ਹੈ। ਨਮਕ ਪਹਿਲਾਂ ਪਾਉਣ ਨਾਲ ਕੜ੍ਹੀ ਕਿਸੇ ਵੇਲੇ ਉਬਾਲੇ ਖਾ ਕੇ ਬਾਹਰ ਵੀ ਆ ਜਾਂਦੀ ਹੁੰਦੀ ਹੈ। ਇਸ ਚੀਜ਼ ਦਾ ਤੁਸੀਂ ਜ਼ਰੂਰ ਖਿਆਲ ਰੱਖਿਓ।
ਫਿਰ ਥੋੜ੍ਹਾ ਲੂਣ ਪਾ ਦੇਵਾਂਗੇ। ਕਿਉਂਕਿ ਜੇ ਕੜ੍ਹੀ 'ਚ ਪਹਿਲਾਂ ਲੂਣ ਪਾ ਦਈਏ ਤਾਂ ਕੜ੍ਹੀ ਬਹੁਤ ਜਲਦੀ ਰਿੱਝਦੀ ਹੈ। ਕਿਸੇ ਵੇਲੇ ਤੇ 2 ਮਿੰਟ ਵੀ ਧਿਆਨ ਇੱਧਰ ਉੱਧਰ ਹੋਵੇ ਤਾਂ ਕੜ੍ਹੀ ਉਛਲ ਕੇ ਬਾਹਰ ਆ ਜਾਂਦੀ ਹੈ। ਤਾਂ ਦੋਸਤੋ, ਹੁਣ ਆਪਾਂ ਪਕੌੜੇ ਵੀ ਤਿਆਰ ਕਰਨੇ ਆ ਕਿਉਂਕਿ ਕੜ੍ਹੀ 3 ਫੇਸ ਵਿੱਚ ਤਿਆਰ ਹੁੰਦੀ ਹੈ। ਤਾਂ ਦੋਸਤੋ, ਹੁਣ ਬੇਸਣ ਦੇ ਵਿੱਚ 2 ਹਰੀ ਮਿਰਚਾਂ ਅਤੇ 1 ਆਲੂ ਕੱਟ ਦਿੱਤਾ ਹੈ। ਹੁਣ ਦੋਸਤੋ, ਇਹਦੇ ਵਿੱਚ ਮੈਂ ਪਿਆਜ਼ ਪਾਵਾਂਗਾ। ਪਿਆਜ਼ ਮੈਨੂੰ ਲੰਬਾ ਲੰਬਾ ਕੱਟਿਆ ਹੋਇਆ ਪਸੰਦ ਹੈ। ਤੁਸੀਂ ਵੀ ਹੋਰ ਵੀ ਸਬਜ਼ੀ ਦੇ ਵਿੱਚ ਪਕੌੜੇ ਪਾ ਸਕਦੇ ਆ, ਤੁਸੀਂ ਪਾਲਕ ਦੇ ਪਕੌੜੇ ਪਾ ਸਕਦੇ ਆ, ਬਾਕੀ ਪਿਆਜ਼ ਅਤੇ ਆਲੂ ਦੇ ਪਕੌੜੇ ਕੜ੍ਹੀ ਵਾਸਤੇ ਬੈਸਟ ਨੇ। ਉਸ ਤੋਂ ਬਾਅਦ ਵਿੱਚ ਥੋੜ੍ਹੀ ਹਲਦੀ ਪਾਵਾਂਗੇ, ਫਿਰ ਥੋੜ੍ਹੀ ਬਰੀਕ ਲਾਲ ਮਿਰਚ ਪਾ ਦੇਵਾਂਗੇ ਅਤੇ ਲੂਣ ਵੀ ਪਾ ਦੇਵਾਂਗੇ ਸਵਾਦ ਅਨੁਸਾਰ। ਫਿਰ ਦੋਸਤੋ, ਇਸ ਮਿਸ਼ਰਣ ਦੇ ਵਿੱਚ ਆਪਾਂ ਥੋੜ੍ਹਾ ਗਰਮ ਮਸਾਲਾ ਪਾਵਾਂਗੇ। ਦੋਸਤੋ, ਇਹਦੇ ਵਿੱਚ ਜੀਰਾ ਪਾਵਾਂਗੇ। ਹੁਣ ਦੋਸਤੋ, ਇਹਦੇ ਵਿੱਚ ਆਪਾਂ ਗਰਮ ਪਾਣੀ ਪਾਵਾਂਗੇ। ਪਾਣੀ ਮੈਂ ਫੇਰ ਤੁਹਾਨੂੰ ਦੱਸ ਰਿਹਾ ਕਿ ਪਾਣੀ ਆਪਾਂ ਗੁਨਗੁਨੇ ਪਾਣੀ ਦੀ ਹੀ ਵਰਤੋਂ ਕਰਨੀ ਹੈ। ਗੁਨਗੁਨੇ ਪਾਣੀ ਨਾਲ ਜਦੋਂ ਤੁਸੀਂ ਪਕੌੜਿਆਂ ਦਾ ਮਿਕਸਚਰ ਵੇਸਣ ਨਾਲ ਮਿਕਸ ਕਰੋਗੇ ਨਾ, ਤਾਂ ਜਿਹੜੇ ਪਕੌੜੇ ਬਹੁਤ ਵਧੀਆ ਨਰਮ ਬਣਨਗੇ। ਉਸ ਤੋਂ ਬਾਅਦ ਆਪਾਂ ਗਰਮ ਤੇਲ ਦੇ ਵਿੱਚ ਵੇਸਣ ਦੇ ਪਕੌੜੇ ਪਾ ਦੇਵਾਂਗੇ। ਪਕੌੜੇ ਆਪਾਂ 2 ਵਾਰੀ ਫਰਾਈ ਕਰਨੇ ਨੇ, ਇਸ ਕਰਕੇ ਪਹਿਲਾਂ ਥੋੜ੍ਹੇ ਪਕੌੜੇ ਪਾ ਕੇ ਕੱਚੇ ਕਰਕੇ ਕੱਢ ਲੈਣੇ ਨੇ। ਡਬਲ ਫਰਾਈ ਕਰਨ ਨਾਲ ਪਕੌੜੇ ਜਿਹੜੀ ਹੁੰਦੇ ਆ ਬੜੇ ਕੁਰਕੁਰੇ ਬਣਦੇ ਨੇ। ਆਹ ਵੇਖੋ, ਹੁਣ ਆਪਾਂ ਇੱਕ ਵਾਰੀ ਫਰਾਈ ਕਰਕੇ ਕੱਢ ਦਿੱਤੇ ਨੇ। ਬਾਕੀ ਬਚੇ ਪਕੌੜੇ ਵੀ ਮੈਂ ਫੇਰ ਪਾ ਰਿਹਾ ਵਿੱਚ। ਪਕੌੜੇ ਤੁਸੀਂ ਵੀ 2 ਵਾਰੀ ਕਰਕੇ ਕੱਢ ਲੈਣੇ ਆ।
ਕੜ੍ਹੀ ਜਿਹੜੀ ਹੁੰਦੀ ਹੈ ਪਕੌੜਿਆਂ ਦੇ ਨਾਲ ਹੀ ਸਵਾਦ ਬਣਦੀ ਹੈ। ਪਕੌੜਿਆਂ ਤੋਂ ਬਗੈਰ ਤਾਂ ਕੜ੍ਹੀ ਵੈਸੇ ਅਧੂਰੀ ਹੈ ਬਿਲਕੁਲ, ਕਿਉਂਕਿ ਜੇ ਕੜ੍ਹੀ ਹੋਵੇ ਨਾਲ ਵਿੱਚ ਪਕੌੜੇ ਨਾ ਹੋਣ ਤਾਂ ਉਹ ਕੜ੍ਹੀ ਨਹੀਂ ਕਹਾਈ ਜਾਂਦੀ ਫਿਰ। ਮੈਂ ਨਹੀਂ ਜੇ ਖਾ ਸਕਦਾ ਬਿਲਕੁਲ ਵੀ ਕੜ੍ਹੀ ਪਕੌੜਿਆਂ ਤੋਂ ਬਗੈਰ। ਇਸ ਕਰਕੇ ਪਕੌੜੇ ਤੁਹਾਨੂੰ ਪਤਾ ਜਦੋਂ ਪਕੌੜੇ ਕੱਢਦੇ ਹੋਈਏ ਤਾਂ ਅੱਧੇ ਪਕੌੜੇ ਤਾਂ ਵੈਸੇ ਲੂਣ ਵੇਖਦੇ ਵੇਖਦੇ ਖਤਮ ਹੋ ਜਾਂਦੇ ਨੇ। ਤੁਹਾਨੂੰ ਪਤਾ ਜਦੋਂ ਪਕੌੜੇ ਹੁੰਦੇ ਆ ਬਹੁਤ ਸਵਾਦ ਲੱਗਦੇ ਆ ਸਰਦੀ ਦੇ ਮੌਸਮ ਵਿੱਚ। ਤਾਂ ਦੋਸਤੋ ਹੁਣ ਮੈਂ ਦੂਜੀ ਵਾਰੀ ਪਾ ਰਿਹਾ ਪਕੌੜੇ। ਆਹ ਵੇਖੋ, ਦੂਜੀ ਵਾਰੀ ਵੀ ਹੁਣ ਪਕੌੜੇ ਪਾ ਰਿਹਾ, ਜਿਹੜੇ ਪਹਿਲੀ ਵਾਰੀ ਕੱਚੇ ਕੀਤੇ ਸੀ। ਹੁਣ ਚੰਗੀ ਤਰ੍ਹਾਂ ਕੁਰਕੁਰੇ ਹੋ ਜਾਣੇ। ਸੇਕ ਆਪਾਂ ਤੇਜ਼ ਰੱਖਾਂਗੇ। ਬਾਕੀ ਹੁਣ ਜ਼ਿਆਦਾ ਚਿਰ ਨਹੀਂ ਲਾਉਣੀ, ਨਹੀਂ ਤਾਂ ਪਕੌੜੇ ਬਿਲਕੁਲ ਲਾਲ ਹੋ ਜਾਣਗੇ। ਆਪਾਂ ਸਿਰਫ ਮੀਡੀਅਮ ਜਿਹੇ ਡੀਪ ਫਰਾਈ ਕਰਨੇ ਆ, ਇਸ ਕਰਕੇ ਆਪਾਂ ਵੱਧ ਤੋਂ ਵੱਧ 2 ਕੁ ਮਿੰਟ ਦੇ ਵਿੱਚ ਵਿੱਚ ਹੀ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ, ਜ਼ਿਆਦਾ ਵਕਤ ਨਹੀਂ ਦੇਣਾ ਇਹਨੂੰ। ਆਹ ਦੇਖੋ ਕੁਰਕੁਰੇ ਹੋ ਗਏ ਨੇ, ਲਾਲ ਹੋ ਗਏ ਨੇ। ਆਪਾਂ ਹੁਣ ਇਹਨੂੰ ਤੇਲ ਚੋਂ ਬਾਹਰ ਕੱਢ ਲਵਾਂਗੇ। ਇਸੇ ਤਰੀਕੇ ਤੁਸੀਂ ਜਿੰਨੇ ਬਾਕੀ ਬਚੇ ਪਕੌੜੇ ਉਹ ਵੀ ਉਸੇ ਤਰੀਕੇ ਦੂਜੀ ਵਾਰੀ ਲਾਲ ਕਰ ਲਓ। ਉਸ ਤੋਂ ਬਾਅਦ ਦੋਸਤੋ ਹੁਣ ਆਪਾਂ ਤੜਕਾ ਲਾਵਾਂਗੇ। ਤੜਕਾ ਲਾਉਣ ਲਈ ਗਰਮ ਤੇਲ ਦੇ ਵਿੱਚ ਆਪਾਂ ਜੀਰਾ ਪਾਵਾਂਗੇ, ਉਸ ਤੋਂ ਬਾਅਦ ਥੋੜ੍ਹਾ ਸੁੱਕਾ ਧਨੀਆ ਪਾਵਾਂਗੇ। ਸੁੱਕਾ ਧਨੀਆ ਕੜ੍ਹੀ ਦਾ ਮੇਨ ਇਨਗਰੀਡੀਐਂਟ ਹੁੰਦਾ ਹੈ, ਇਸ ਤੋਂ ਬਗੈਰ ਕੜ੍ਹੀ ਦੇ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ। ਸੁੱਕਾ ਧਨੀਆ ਬਹੁਤ ਟੇਸਟੀ ਹੁੰਦਾ ਕੜ੍ਹੀ ਵਿੱਚ। ਉਸ ਤੋਂ ਬਾਅਦ ਆਪਾਂ ਬਰੀਕ ਅਦਰਕ ਅਤੇ ਹਰੀ ਮਿਰਚ ਕੱਟੀ ਹੋਈ ਉਹ ਵਿੱਚ ਪਾ ਦੇਵਾਂਗੇ। ਤਾਂ ਦੋਸਤੋ ਫਿਰ ਆਪਾਂ ਤਕਰੀਬਨ ਇੱਕ ਵੱਡਾ ਪਿਆਜ਼ ਉਹਦਾ ਵਿੱਚ ਕੱਟ ਕੇ ਵਿੱਚ ਪਾ ਦਿੱਤਾ ਤੜਕੇ 'ਚ। ਤਾਂ ਦੋਸਤੋ ਤੁਸੀਂ ਵੀ ਬਸ ਇਸੇ ਤਰ੍ਹਾਂ ਕੜ੍ਹੀ ਬਣਾਓ ਅਤੇ ਨਾਲੇ ਸਰਦੀ ਵਿੱਚ ਆਨੰਦ ਉਠਾਓ। ਤਾਂ ਦੋਸਤੋ ਲਸਣ ਜਿਹੜਾ ਅੱਜ ਕੱਲ੍ਹ ਬਹੁਤ ਮਹਿੰਗਾ ਹੋਇਆ, 400 ਰੁਪਏ ਕਿੱਲੋ ਤੱਕ ਚੱਲ ਗਿਆ। ਇਸ ਕਰਕੇ ਮੈਂ ਲਸਣ ਦੀ ਪੇਸਟ ਦੀ ਵਰਤੋਂ ਕਰ ਰਿਹਾ। ਲਸਣ ਦੀ ਪੇਸਟ ਵੇਖੋ ਤੁਸੀਂ ਇਸ ਤਰ੍ਹਾਂ ਪਾਓ, ਤਕਰੀਬਨ ਥੋੜ੍ਹੀ ਜਿਹੀ ਪਾਉਣੀ ਹੁੰਦੀ ਹੈ। ਬਾਕੀ ਲਸਣ ਕਿਤੇ ਮੈਂ ਕਹਿੰਦਾ ਇੰਨੀ ਟੇਸਟ ਦੇ ਰਹੀ ਹੈ ਕੜ੍ਹੀ ਵਿੱਚ। ਤੁਸੀਂ ਵੀ ਵਰਤੋਂ ਕਰੋ ਇਸ ਪੇਸਟ ਦੀ ਘਰ ਦੇ ਵਿੱਚ ਬੜੀ ਆਸਾਨੀ ਨਾਲ। ਉਸ ਤੋਂ ਬਾਅਦ ਦੋਸਤੋ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਫਿਰ ਦੋਸਤੋ ਆਪਾਂ ਇਹਦੇ ਵਿੱਚ ਬਾਰੀਕ ਲਾਲ ਮਿਰਚ ਪਾ ਦੇਵਾਂਗੇ। ਫਿਰ ਦੋਸਤੋ ਆਪਾਂ ਸੁੱਕਾ ਧਨੀਆ ਮਸਾਲਾ ਪਾਵਾਂਗੇ। ਫਿਰ ਆਪਾਂ ਦਾਲਚੀਨੀ ਦਾ ਪਾਊਡਰ ਪਾਵਾਂਗੇ। ਇਹ ਸਵਾਦ ਅਨੁਸਾਰ ਪਾਉਣੇ ਹੁੰਦੇ ਮਸਾਲੇ, ਤੁਸੀਂ ਜਿੰਨਾ ਕੁ ਕਰਾਰਾ ਖਾਣਾ ਚਾਹੁੰਦੇ ਹੋ ਉਸ ਹਿਸਾਬ ਨਾਲ ਪਾ ਲਿਓ ਤੁਸੀਂ, ਜਿੰਨੀ ਕੜ੍ਹੀ ਬਣਾਈ ਹੈ। ਮੈਂ ਤਕਰੀਬਨ ਛੋਟੇ ਚਮਚੇ ਪਾ ਰਿਹਾ। ਹੁਣ ਦੋਸਤੋ ਅਸੀਂ ਬਰੀਕ ਪੀਸੀ ਹੋਈ ਕਾਲੀ ਮਿਰਚ ਪਾਵਾਂਗੇ। ਉਸ ਤੋਂ ਬਾਅਦ ਦੋਸਤੋ ਆਪਾਂ ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਕਲਰ ਤੇ ਵੈਸੇ ਮੈਂ ਹਲਦੀ ਦੇ ਵੈਸੇ ਮੈਂ ਪਹਿਲਾਂ ਵੀ ਪਾ ਦਿੱਤੀ ਆ। ਕੜ੍ਹੀ ਦਾ ਕਲਰ ਹੈਗਾ ਉਹ ਬਹੁਤ ਵਧੀਆ ਆਏਗਾ ਤੜਕੇ ਵਿੱਚ ਹਲਦੀ ਪਾਉਣ ਨਾਲ, ਥੋੜ੍ਹੀ ਕੜ੍ਹੀ ਡਾਰਕ ਹੋ ਜਾਏਗੀ ਇਹਦੇ ਨਾਲ।
ਉਸ ਤੋਂ ਬਾਅਦ ਦੋਸਤੋ ਸਾਰੇ ਤੜਕੇ ਨੂੰ ਆਪਾਂ ਕੜ੍ਹੀ ਦੇ ਵਿੱਚ ਮਿਕਸ ਕਰ ਦੇਵਾਂਗੇ ਤੇ ਜਿੰਨਾ ਵੀ ਮਸਾਲਾ ਜਿਹੜਾ ਕੜਾਹੀ ਨਾਲ ਲੱਗਿਆ ਹੈ, ਉਹ ਵੀ ਆਪਾਂ ਕੜ੍ਹੀ ਜਿਹੜੀ ਸਾਰੀ ਕੜਾਹੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਸਾਰੀ ਕੜ੍ਹੀ ਮਿਕਸ ਕਰਕੇ ਪਤੀਲੇ ਵਿੱਚ ਪਾ ਦਿੱਤੀ ਹੈ। ਹੁਣ ਆਪਾਂ ਜਿੰਨੇ ਪਕੌੜੇ ਕੱਢੇ ਉਹ ਵੀ ਆਪਾਂ ਕੜ੍ਹੀ ਦੇ ਵਿੱਚ ਮਿਕਸ ਕਰ ਦੇਵਾਂਗੇ। ਹੁਣ ਤੁਸੀਂ ਦੋਸਤੋ ਵੇਖ ਸਕਦੇ ਆ ਕੜ੍ਹੀ ਦਾ ਰੰਗ ਰੂਪ ਕਿੱਡਾ ਵਧੀਆ ਹੈ ਤੇ ਪਕੌੜੇ ਵੀ ਚੰਗੀ ਤਰ੍ਹਾਂ ਕੜ੍ਹੀ ਵਿੱਚ ਮਿਕਸ ਹੋ ਗਏ ਨੇ। ਤਾਂ ਦੋਸਤੋ ਸਾਡੀ ਕੜ੍ਹੀ ਬਣ ਕੇ ਹੋ ਗਈ ਹੈ ਤਿਆਰ। ਹੁਣ ਦੋਸਤੋ ਆਪਾਂ ਇਹਨੂੰ ਇੱਕ ਡੂੰਘੇ ਵਿੱਚ ਸਰਵ ਕਰਾਂਗੇ। ਕੜ੍ਹੀ ਦੋਸਤੋ ਤੁਸੀਂ ਵੀ ਬਣਾਓ ਤੇ ਨਾਲੇ ਸਾਰੇ ਪਰਿਵਾਰ ਰਲ ਕੇ ਖਾਓ। ਤਾਂ ਦੋਸਤੋ ਹੁਣ ਧਨੀਆ ਪਾ ਦਿੱਤਾ ਹੈ। ਸਾਡੀ ਜਿਹੜੀ ਕੜ੍ਹੀ ਬਣ ਕੇ ਹੋ ਗਈ ਹੈ ਬਿਲਕੁਲ ਤਿਆਰ। ਤਾਂ ਤੁਸੀਂ ਵੀ ਮੇਰੀ ਰੈਸਪੀ ਨੂੰ ਫੋਲੋ ਕਰੋ ਅਤੇ ਮੇਰੇ ਵੀਡੀਓ ਥੱਲੇ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਅੱਜ ਦੀ ਵੀਡੀਓ। ਧੰਨਵਾਦ।
ਹਾਂਜੀ ਦੋਸਤੋ, ਤੁਸੀਂ ਕੜ੍ਹੀ ਤੇ ਬੜੀ ਖਾਧੀ ਹੋਣਗੀਆਂ, ਪਰ ਤੁਸੀਂ ਮੇਰੇ ਸਟਾਈਲ ਨਾਲ ਬਣਾ ਕੇ ਵੇਖੋ। ਇੱਕ ਨਵਾਂ ਤਰੀਕਾ ਹੈ, ਬੜਾ ਸਿੰਪਲ ਤਰੀਕਾ ਤੇ ਸਾਦਗੀ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਕੜ੍ਹੀ ਬਣਾਉਣੀ ਆ ਤੇ ਮੈਂ ਕਹਿੰਦਾ ਉਂਗਲਾਂ ਨਾਲ ਚੱਟ ਕੇ ਤੇ ਮੇਰਾ ਨਾਮ ਵਟਾ ਦਿਓ ਤੁਸੀਂ।
ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਉਣ ਵਾਲੇ ਸਮੇਂ ਵਿੱਚ ਵੀ ਮੈਂ ਹੋਰ ਵੀ ਚੰਗੀ ਚੰਗੀਆਂ ਵੀਡੀਓਜ਼ ਤੁਹਾਡੇ ਲਈ ਲਿਆਉਂਦਾ ਰਵਾਂਗਾ। ਧੰਨਵਾਦ।